ਆਫਤ ਤੇ ਮਹਾਰਾਜ ਜੀ ਇਹੋ ਜੀ ਕਦੀ ਵੇਖੀ ਨਹੀਂ ਸੀ ਜਿਹੋ ਜੀ ਆ ਗਈ ਆ।
ਜਿੱਦਾਂ ਦਾ ਸਾਡੇ ਨਾਲ ਹਾਲਤ ਹੋਈ ਆ।
ਸਾਨੂੰ ਇਹੋ ਜਿਹਾ ਮੌਕਾ ਹੀ ਨਹੀਂ ਮਿਲਿਆ।
ਭੈਣ ਦਾ ਦਾਜ ਆ।
ਅਸੀਂ ਮਹਾ ਮਹਾ ਕੱਢ ਕੇ ਆਪਣੇ ਮਾਤਾ ਪਿਤਾ ਨੂੰ ਇੱਥੋਂ ਕੱਢ ਕੇ ਖੜਿਆ।
ਕੀ ਕੋਈ ਸਮਾਨ ਸੀਗਾ ਜਿਹੜਾ ਤੁਹਾਡਾ ਨੁਕਸਾਨ ਹੋਇਆ?
ਇਹਦੇ ਵਿੱਚ ਪੇਟੀ ਹੀ ਜੀ, ਪੱਖੇ ਹੀ, ਹੋਰ ਮੰਜੇ ਵੀ ਹੀ, ਸਾਡੀ ਭੈਣ ਦਾ ਸਮਾਨ ਹੀ ਦਾਜ।
ਅੱਛਾ ਜੀ,
ਅਸੀਂ ਭੈਣ ਦਾ ਵਿਆਹ ਕੀਤਾ ਸੀ ਤੇ ਅਸੀਂ ਸਮਾਨ ਦਾਜ ਦੇਣਾ ਸੀ ਤੇ ਸਾਡੇ ਕੋਲ ਦਿੱਤਾ ਨਹੀਂ ਗਿਆ, ਸਾਰਾ ਰੁੜ ਗਿਆ।
ਅੱਛਾ ਜੀ, ਅੱਛਾ। ਉਹ ਭੈਣ ਦੇ ਵਿਆਹ ਉਹ ਦਾਜ ਦੇਣਾ ਸੀਗਾ, ਉਹ ਸਾਰਾ ਖਰਾਬ ਹੋ ਗਿਆ। ਹਾਂਜੀ, ਤੁਸੀਂ ਦੇਖ ਰਹੇ ਹੋ ਜੀ Tehlka Punjabi Tv ਤੇ ਅੱਜ ਸਾਡੀ ਜਿਹੜੀ ਟੀਮ ਆ ਉਹ ਪਿੰਡ ਗੋਨੇ ਵਾਲੇ 'ਚ ਆਈ ਹੋਈ ਹੈ। ਪਿੰਡ ਜਨਾਲੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਕਿ ਉਹ ਹੜ੍ਹ ਨੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਲੋਕਾਂ ਦਾ ਕਰਤਾ, ਉਹੀ ਤੁਹਾਨੂੰ ਚੀਜ਼ਾਂ ਦਿਖਾ ਰਹੇ ਨੇ। ਮੇਰੇ ਨਾਲ ਇੱਕ ਇੱਥੇ ਪਾਪਾ ਜੀ ਤੇ ਇੱਕ ਮਾਤਾ ਜੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਏਡੀ ਵੱਡੀ ਜਿਹੜੀ ਆਫਤ ਆਈ ਏ, ਉਹਦੇ 'ਚ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਆਫਤ ਤੇ ਮਹਾਰਾਜ ਜੀ ਇਹੋ ਜੀ ਕਦੀ ਵੇਖੀ ਨਹੀਂ ਸੀ ਜਿਹੋ ਜੀ ਆ ਗਈ ਆ।
ਜਿੱਦਾਂ ਦਾ ਸਾਡੇ ਨਾਲ
ਹੂੰ
ਸਾਨੂੰ ਇਹੋ ਜਿਹਾ ਮੌਕਾ ਹੀ ਨਹੀਂ ਮਿਲਿਆ।
ਹਾਲਤ ਹੋਈ ਆ। ਭੈਣ ਦਾ ਦਾਜ ਆ।
ਅਸੀਂ ਮਹਾ ਮਹਾ ਕੱਢ ਕੇ ਆਪਣੇ ਮਾਤਾ ਪਿਤਾ ਨੂੰ ਇੱਥੋਂ ਕੱਢ ਕੇ ਖੜਿਆ।
ਹੂੰ
ਉਹਨਾਂ ਅਜੇ ਉੱਥੇ ਜਾ ਕੇ ਖੜਿਆ ਹੀ ਆ ਤੇ ਤੁਸੀਂ ਟੁੱਟ ਗਈ ਤੇ ਪਾਣੀ ਬਹੁਤ ਜ਼ਿਆਦਾ ਬਾਰਾਂ ਬਾਰਾਂ ਫੁੱਟ ਪਾਣੀ ਹੋ ਗਿਆ।
ਹੂੰ ਤੇ ਕਿੰਨਾ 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 ਕੁ ਪਾਣੀ, ਤੁਸੀਂ ਦੱਸ ਸਕਦੇ ਨਹੀਂ, ਹੱਥ ਲਾ ਕੇ ਦੱਸੋ ਜਰਾ ਕਿੰਨਾ ਕੁ ਪਾਣੀ ਜਿਹੜਾ ਵਾ ਘਰ ਦੇ ਵਿੱਚ,
ਇਹ ਮਹਾਰਾਜ ਜੀ ਹੱਥ ਤੇ ਸਾਡਾ ਪਹੁੰਚਦਾ ਨਹੀਂ, ਬਾਰਾਂ ਬਾਰਾਂ ਫੁੱਟ ਪਾਣੀ ਆ ਗਿਆ ਸੀ ਜੀ, ਉੱਤੋਂ ਦੀ ਪਾਣੀ ਲੰਘ ਗਿਆ ਜੀ।
ਮਤਲਬ ਪੂਰਾ ਇਹਦੇ ਉੱਤੇ ਦੀ ਲੰਘ ਗਿਆ ਪਾਣੀ। ਤੇ ਅੰਦਰ ਇਹ ਘਰ ਦੇ ਵਿੱਚ ਕੀ ਕੋਈ ਸਮਾਨ ਸੀਗਾ ਜਿਹੜਾ ਤੁਹਾਡਾ ਨੁਕਸਾਨ ਹੋਇਆ?
ਇਹਦੇ ਵਿੱਚ ਪੇਟੀ ਹੀ ਜੀ, ਪੱਖੇ ਹੀ, ਹੋਰ ਮੰਜੇ ਵੀ ਹੀ, ਸਾਡੀ ਭੈਣ ਦਾ ਸਮਾਨ ਹੀ ਦਾਜ।
ਅੱਛਾ ਜੀ,
ਅਸੀਂ ਭੈਣ ਦਾ ਵਿਆਹ ਕੀਤਾ ਸੀ ਤੇ ਅਸੀਂ ਸਮਾਨ ਦਾਜ ਦੇਣਾ ਸੀ ਤੇ ਸਾਡੇ ਕੋਲ ਦਿੱਤਾ ਨਹੀਂ ਗਿਆ, ਸਾਰਾ ਰੁੜ ਗਿਆ।
ਅੱਛਾ ਜੀ, ਅੱਛਾ। ਉਹ ਭੈਣ ਦੇ ਵਿਆਹ ਉਹ ਦਾਜ ਦੇਣਾ ਸੀਗਾ, ਉਹ ਸਾਰਾ ਖਰਾਬ ਹੋ ਗਿਆ। ਇਹ ਬਹੁਤ ਵੱਡੀ ਇੱਕ ਆਫਤ ਜਿਹੜੀ ਆ ਉਹ ਉਹ ਹੋਈ ਹੈ ਕਿ ਇੱਕ ਭੈਣ ਨੇ, ਮਾਂ ਪਿਓ ਨੇ ਇੱਕ ਭੈਣ ਦੇ ਵਿਆਹ ਦੇ ਲਈ ਬਹੁਤ ਚਾਵਾਂ ਨਾਲ ਦਾਜ ਜਿਹੜਾ ਬਣਾਇਆ, ਉਹ ਰੁੜ ਗਿਆ।
ਹਾਂਜੀ,
ਮਾਤਾ ਜੀ ਨਾਲ ਗੱਲ ਕਰ ਲੈਂਦੇ ਆ।
ਤੇ ਬੀਬੀ ਸਾਡੀ ਗਮ ਨਾਲ ਮਰ ਗਈ ਆ।
ਮਾਤਾ ਸਾਡੀ ਗਮ ਨਾਲ ਮਰ ਗਈ ਆ।
ਮਾਤਾ ਜੀ, ਇਹ
ਇਹ ਭੈਣ ਹੈ ਮੇਰੀ।
ਗਮ ਨਾਲ ਮਰ
ਇਹ ਜਿਹੜਾ ਤੁਹਾਡੀ ਬੇਟੀ ਦਾ ਵਿਆਹ ਸੀਗਾ,
ਨਹੀਂ ਨਹੀਂ, ਭੈਣ ਹੀ
ਮੇਰੀ ਭੈਣ ਆ, ਮੇਰੀ ਭੈਣ ਆ।
ਤੁਹਾਡੀ
ਤੇ
ਭੈਣ।
ਭੈਣ, ਤੇ ਇਹ ਸਮਾਨ ਜਿਹੜਾ ਇਹ ਸਮਾਨ ਜਿਹੜਾ ਵਾ
ਭੈਣ ਦੇ ਮਾਂ ਦੇ ਮਰਗ ਤੇ ਐ ਭਲਕੇ ਚੌਥਾ ਹੈ।
ਹਾਂਜੀ, ਇਹ
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਇਹ ਹਿਸਾਬ ਨਾਲ ਵੀ ਸਾਰਾ ਹੀ ਬਣਾਇਆ ਸੀ ਹਾਂ ਦਾਜ।
ਨੁਕਸਾਨ ਤੇ ਤੁਸੀਂ ਸਿਆਣੇ ਜੀ ਜੀ ਦਾਜ ਦਾ ਸਮਾਨ ਹੀ।
ਪੰਜ ਵੀ ਸੱਤ ਬਿਸਤਰੇ ਬਣਾਏ ਸੀ, ਭਾਂਡੇ ਬਣਾਏ ਸੀ,
ਅੱਛਾ,
ਹਾਂਜੀ
ਕੁਰਸੀਆਂ ਬਣਾਈਆਂ ਸੀ, ਮੇਜ਼ ਬਣਾਏ ਸੀ, ਮੰਜਾ ਪੀੜਾ ਬਣਾਇਆ ਸੀ,
ਹੂੰ ਹੂੰ
ਹਾਂਜੀ,
ਉਹ ਉਹਦੇ ਵਿੱਚ ਹੀ ਆ।
ਕਿੱਥੇ ਵਿਆਹ ਹੈ ਉਹ?
ਉਹ ਪੰਡੋਰੀ ਵਿਆਹੇ ਆ।
ਉਹ ਵਿਆਹੀ ਆ, ਪੰਡੋਰੀ ਵਿਆਹੀ ਆ।
ਪੰਡੋਰੀ ਵਿਆਹ।
ਹਾਂਜੀ,
ਅਸੀਂ ਆਪਣੇ ਚੈਨਲ ਦੇ ਰਾਹੀਂ ਇਹ ਜਿਹੜੇ ਐਨ ਜੀ ਓ ਆ, ਪੰਜਾਬ ਸਰਕਾਰ ਦੇ ਮੰਤਰੀ ਆ, ਉਹਨਾਂ ਨਾਲ ਅਪੀਲ ਕਰਦੇ ਹਾਂ ਕਿ ਇਹਨਾਂ ਨਾਲ ਸੰਪਰਕ ਕੀਤਾ ਜਾਵੇ ਕਿ ਜੋ ਇੱਕ ਭੈਣ ਦਾ ਜਿਹੜਾ ਦਾਜ ਆ ਚਾਹਾਂ ਨਾਲ ਬਣਿਆ, ਉਹ ਉਹਦੇ ਤੱਕ ਪਹੁੰਚਾਇਆ ਜਾਵੇ। ਤੇ ਤੁਸੀਂ ਆਪਣਾ ਨਾਮ ਦੱਸੋ ਜੀ।
ਮੈਂ
ਨਾਮ ਸਾਡੇ ਭਾਪੇ ਦਾ ਲਿਖ ਲਓ ਜੀ ਮਹਾਰਾਜ, ਬਾਰੂ।
ਹਾਂ, ਕੀ ਨਾਮ ਹੈ ਜੀ ਉਹਨਾਂ ਦਾ? ਤੇ ਤੁਹਾਡਾ ਕੀ ਨਾਮ ਹੈ ਜੀ?
ਇਹ ਤਾਂ ਭੈਣ ਆ ਸਾਡੀ, ਇਹ ਵੀ ਵਾਂਢੇ ਆਈ ਆ।
ਮੈਂ ਨਾ ਮੈਂ ਤਾਂ ਭੈਣ ਆ। ਮੈਂ
ਤੁਸੀਂ ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਸਾਡਾ ਲਿਖਿਆ ਜੀ ਆ, ਬੱਚੇ ਦਾ ਨੰਬਰ ਆ, ਤੇ ਇਹੋ ਹੀ ਲੈ ਲਓ ਆ ਜੀ।
ਆਹ ਨੰਬਰ, ਤੁਸੀਂ ਇਹ ਨੰਬਰ ਤੇ ਸੰਪਰਕ ਕਰ ਸਕਦੇ ਆ ਕਿ ਗਰੀਬ ਪਰਿਵਾਰ ਦੀ ਕੀ ਹੈਲਪ ਹੋ ਸਕੇ। ਤੇ ਅੱਗੇ ਵੀ ਤੁਹਾਨੂੰ ਅਸੀਂ ਇਹ
ਤੇ ਮਾਤਾ ਵੀ ਸਾਡੀ ਪੂਰੀ ਗਮ ਨਾਲ ਹੀ ਮਰੀ। ਤੇ ਮੈਂ ਕਿੱਥੋਂ ਗਰੀਬਣੀ ਦਾਜ ਦਊਂਗੀ?
ਦਿਖਾਉਂਦੇ ਰਵਾਂਗੇ, ਅੱਗੇ ਵੀ ਤੁਹਾਨੂੰ ਇਹ ਟੀਮਾਂ ਹੋਰ ਵੀ ਆਪਾਂ ਦਿਖਾਵਾਂਗੇ ਕਿ ਕਿੱਥੇ ਕਿੱਥੇ ਕੀ ਕੀ ਨੁਕਸਾਨ ਹੋਇਆ। ਹਾਂਜੀ, ਕੀ ਨਾਂ ਜੀ ਤੁਹਾਡਾ?
ਪ੍ਰਕਾਸ਼ ਚੰਦ।
ਕਿਹੜਾ ਪਿੰਡ ਹੈ ਜੀ ਇਹ?
ਇੱਕੋ ਨੱਲਾ, ਅੰਮ੍ਰਿਤਸਰ।
ਜ਼ਿਲ੍ਹਾ ਕਿਹੜਾ ਪੈਂਦਾ ਜੀ? ਅੰਮ੍ਰਿਤਸਰ ਜ਼ਿਲ੍ਹਾ, ਅਜਨਾਲੇ ਸ਼ਹਿਰ 'ਚ ਪੈਂਦਾ ਇਹ।
ਆਹ ਆਈ ਨਾਲੇ ਚ
ਤੇ ਇਹ ਕਦੋਂ ਤੁਹਾਡਾ ਘਰ ਟੁੱਟ ਗਿਆ ਜੀ?
ਇਹ ਆ ਪਾਣੀ ਆਇਆ ਜਦੋਂ ਜਦੋਂ
ਕਿ ਕਿਹੜੀ ਤਰੀਕ ਨੂੰ ਪਾਣੀ ਆਇਆ?
ਕਿੰਨੀ ਤਰੀਕ ਦਾ ਆਇਆ?
ਛੱਬੀ ਨੂੰ।
ਛੱਬੀ ਰਾਤ ਨੂੰ ਪਾਣੀ ਆਇਆ।
ਹਾਂਜੀ।
ਤੇ ਘਰ 'ਚ ਕੌਣ ਕੌਣ ਆ ਜੀ?
ਘਰ 'ਚ ਮੈਂ ਇਕੱਲਾ ਹੀ ਹਾਂ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਆ ਵੇਖ ਲਓ ਤੁਸੀਂ, ਹੁਣ ਬਹੁਤ ਜ਼ਿਆਦਾ ਹੋਇਆ।
ਕੀ ਪ੍ਰਸ਼ਾਸਨ ਤੋਂ ਮੰਗ ਕੀ ਆ?
ਕੀ?
ਮੰਤਰੀਆਂ ਕੋ ਮੰਗ ਕੀ ਆ ਹੁਣ, ਸਰਕਾਰ ਕੋ, ਪੰਜਾਬ ਸਰਕਾਰ ਕੋ ਮੰਗ ਕੀ ਆ?
ਮੰਗੇ ਹੋਏ ਖਰਚਾ ਬੱਚਾ ਚਾਹੀਦਾ ਬਸ, ਕਮਰੇ ਪਾਉਣੇ ਚਾਹੀਦੇ। ਆਪ ਦੋਵੇਂ ਜਿੱਦੇ ਆਵੇ ਆਓ ਵੀ।